ਤਾਂ ਤਿੰਨ ਸੌ ਅਠਾਈ ਪਾਵਨ ਸਰੂਪ ਚੋਰੀ ਹੋਣ ਦੇ ਮਾਮਲੇ ਦੇ ਵਿੱਚ ਜਿਹੜਾ ਮੋਰਚਾ ਲੱਗਿਆ ਹੋਇਆ ਸੀ, ਤਾਂ ਅੱਜ ਉਸ ਮੋਰਚੇ ਦੀ ਇਹ ਗੱਲਾਂ ਨੂੰ, ਉਸ ਮੋਰਚੇ ਦੀ ਮੰਗ ਨੂੰ ਜਿਹੜਾ ਬੂਰ ਪਿਆ। ਦੱਸ ਦਈਏ ਕਿ ਪਰਚਾ ਜਿਹੜਾ ਦਰਜ ਹੋ ਗਿਆ। ਪਰਚਾ ਦਰਜ ਹੋਣ ਦੇ ਦੌਰਾਨ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ Punjab ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮੌਜੂਦ ਰਹੇ। ਤਾਂ ਅੱਜ ਜਿਹੜਾ ਮੰਗ ਪੱਤਰ ਵੀ ਦਿੱਤਾ ਗਿਆ, ਤਿੰਨ ਸੌ ਅਠਾਈ ਪਾਵਨ ਸਰੂਪ ਚੋਰੀ ਹੋਣ ਦੇ ਮਾਮਲੇ ਦੇ ਵਿੱਚ ਪਰਚਾ ਵੀ ਹੈ ਦਰਜ ਕਰ ਲਿਆ ਗਿਆ। ਦੇਖੋ ਇਹ ਤਸਵੀਰਾਂ।
ਫੈਸਲਾ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋਊ। ਪੰਜ ਸਾਲਾਂ ਤੋਂ ਬੈਠੇ ਹੋਏ ਆ ਤੇ ਹੁਣ ਕਿੱਥੇ ਜਾ ਕੇ ਗੱਲ ਨਿਬੜੂ, ਇਹ ਹੁਣ ਤੁਹਾਡੀ ਮਹਾ ਪੰਚਾਇਤ ਨੇ ਫੈਸਲਾ ਲੈਣਾ ਹੋਊ। ਅਸੀਂ ਹੁਣ ਮੰਗ ਤੋਂ ਤਾਂ ਬਾਬਾ ਜੀ ਹੁਣਾਂ ਦਾ ਭੁਜੰਗੀ ਸਾਡਾ ਭਰਾ ਜਿਉਂਦਾ ਰਹੇ, ਸਤਿਗੁਰ ਚੜ੍ਹਦੀ ਕਲਾ ਬਖਸ਼ੇ ਸਾਡੇ ਵੀਰ ਨੂੰ, ਵੱਡੀਆਂ ਸੇਵਾਵਾਂ ਨਿਭਾਉਂਦਾ ਹੈ।